ਕਹਿੰਦੇ ਨੇ ਮਾਂ ਅਤੇ ਧੀ ਦਾ ਰਿਸ਼ਤਾ ਸਭ ਤੋਂ ਵਧੀਆ ਤੇ ਪਵਿੱਤਰ ਰਿਸ਼ਤਾ ਹੁੰਦਾ ਹੈ। ਜਿੱਥੇ ਧੀ ਆਪਣੇ ਮਾਂ ਦਾ ਕਰਦੀ ਹੈ ਤੇ ਮਾਂ ਆਪਣੀ ਧੀ ਦਾ ਕਰਦੀ ਹੈ, ਉੱਥੇ ਕੋਈ ਵੀ ਰਿਸ਼ਤਾ ਇੰਨਾ ਖਾਸ ਨਹੀਂ ਹੁੰਦਾ। ਪਰ ਅੱਜ ਤੁਹਾਡੇ ਨਾਲ ਉਹ ਘਟਨਾ ਸਾਂਝੀ ਕਰਨ ਜਾ ਰਹੇ ਹਾਂ ਜਿਸ ਨੇ ਮਾਂ ਤੇ ਅਤੇ ਧੀ ਦੇ ਰਿਸ਼ਤੇ ਤੇ ਸਵਾਲ ਖੜੇ ਕਰਤੇ ਹਨ। ਧੀ ਦੇ ਨਾਲ ਸਭ ਤੋਂ ਗੂੜਾ ਰਿਸ਼ਤਾ ਮਾਂ ਦਾ ਹੁੰਦਾ, ਪਰ ਜੇਕਰ ਧੀ ਵੱਲੋਂ ਇਹੋ ਜਿਹੀ ਸ਼ਰਮਨਾਕ ਹਰਕਤ ਕੀਤੀ ਜਾਂਦੀ ਹੈ ਤੇ ਕੋਈ ਕੀ ਹੀ ਕਹੇਗਾ। ਸਭ ਤੋਂ ਪਹਿਲਾਂ ਝਾਤ ਮਾਰੋ ਇਸ ਵੀਡੀਓ ਤੇ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਵੀਡੀਓ ਦੇ ਵਿੱਚ ਇੱਕ ਧੀ ਵੱਲੋਂ ਇਹੋ ਜਿਹੇ ਸ਼ਰਮਨਾਕ ਕੰਮ ਕੀਤਾ ਜਾਂਦਾ ਜਿਸ ਨੂੰ ਦੇਖ ਕੇ ਤੁਹਾਡੀ ਵੀ ਰੂਹ ਕੰਬ ਜਾਏਗੀ ਤੇ ਕਲੇਜਾ ਜੇਕਰ ਹੈ ਚੀਰਿਆ ਜਾਏਗਾ। ਕਿਸ ਤਰੀਕੇ ਦੇ ਨਾਲ ਇੱਕ ਧੀ ਵੱਲੋਂ ਆਪਣੀ ਮਾਂ ਨੂੰ ਮਾਰਿਆ ਕੁੱਟਿਆ ਜਾ ਰਿਹਾ ਤੇ ਇੱਕ ਆਦਮੀ ਜੋ ਕਿ ਹੈ ਵੀਡੀਓ ਵੀ ਬਣਾ ਰਿਹਾ ਇਸ ਦੀ। ਜਿੱਦਾਂ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਲਗਾਤਾਰ ਧੀ ਵੱਲੋਂ ਮਾਂ ਨੂੰ ਮਾਰਿਆ ਜਾ ਰਿਹਾ। ਆਖਿਰਕਾਰ ਦੁਨੀਆ ਤੇ ਕੀ ਹੋ ਰਿਹਾ, ਜਿੱਥੇ ਇਹ ਪਵਿੱਤਰ ਰਿਸ਼ਤਾ ਜੋ ਕਿ ਸਭ ਤੋਂ ਸੁੱਚਾ ਤੇ ਉੱਚਾ ਮੰਨਿਆ ਜਾਂਦਾ ਸੀ, ਉੱਥੇ ਹੀ ਧੀ ਵੱਲੋਂ ਇਹੋ ਜਿਹੀ ਸ਼ਰਮਨਾਕ ਹਰਕਤਾਂ ਕੀਤੀਆਂ ਜਾ ਰਹੀਆਂ ਜਿਸ ਨੂੰ ਦੇਖ ਕੇ ਤੁਸੀਂ ਵੀ ਸੋਚਣ ਨੂੰ ਮਜਬੂਰ ਹੋ ਜਾਓਗੇ ਆਖਿਰਕਾਰ ਦੁਨੀਆ ਤੇ ਇਹ ਕੀ ਹੋ ਰਿਹਾ ਹੈ। ਇਹ ਵੀਡੀਓ ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅਣਮੁੱਖੇ ਢੰਗ ਨਾਲ ਮਾਂ ਨਾਲ ਵਿਵਹਾਰ ਕੀਤਾ ਜਾਂਦਾ ਹੈ। ਇਹ ਵੀਡੀਓ ਦੇਖ ਕੇ ਆਪਣੇ ਕਮੈਂਟ ਜੋ ਨੇ ਜ਼ਰੂਰ ਸਾਂਝੇ ਕਰਿਓ। ਧੰਨਵਾਦ। ਕਹਿੰਦੇ ਨੇ ਮਾਂ ਅਤੇ ਧੀ ਦਾ ਰਿਸ਼ਤਾ ਸਭ ਤੋਂ ਵਧੀਆ ਤੇ ਪਵਿੱਤਰ ਰਿਸ਼ਤਾ ਹੁੰਦਾ ਹੈ। ਜਿੱਥੇ ਧੀ ਆਪਣੇ ਮਾਂ ਦਾ ਕਰਦੀ ਹੈ ਤੇ ਮਾਂ ਆਪਣੀ ਧੀ ਦਾ ਕਰਦੀ ਹੈ, ਉੱਥੇ ਕੋਈ ਵੀ ਰਿਸ਼ਤਾ ਇੰਨਾ ਖਾਸ ਨਹੀਂ ਹੁੰਦਾ। ਪਰ ਅੱਜ ਤੁਹਾਡੇ ਨਾਲ ਉਹ ਘਟਨਾ ਸਾਂਝੀ ਕਰਨ ਜਾ ਰਹੇ ਹਾਂ ਜਿਸ ਨੇ ਮਾਂ ਤੇ ਅਤੇ ਧੀ ਦੇ ਰਿਸ਼ਤੇ ਤੇ ਸਵਾਲ ਖੜੇ ਕਰਤੇ ਹਨ। ਧੀ ਦੇ ਨਾਲ ਸਭ ਤੋਂ ਗੂੜਾ ਰਿਸ਼ਤਾ ਮਾਂ ਦਾ ਹੁੰਦਾ, ਪਰ ਜੇਕਰ ਧੀ ਵੱਲੋਂ ਇਹੋ ਜਿਹੀ ਸ਼ਰਮਨਾਕ ਹਰਕਤ ਕੀਤੀ ਜਾਂਦੀ ਹੈ ਤੇ ਕੋਈ ਕੀ ਹੀ ਕਹੇਗਾ। ਸਭ ਤੋਂ ਪਹਿਲਾਂ ਝਾਤ ਮਾਰੋ ਇਸ ਵੀਡੀਓ ਤੇ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਵੀਡੀਓ ਦੇ ਵਿੱਚ ਇੱਕ ਧੀ ਵੱਲੋਂ ਇਹੋ ਜਿਹੇ ਸ਼ਰਮਨਾਕ ਕੰਮ ਕੀਤਾ ਜਾਂਦਾ ਜਿਸ ਨੂੰ ਦੇਖ ਕੇ ਤੁਹਾਡੀ ਵੀ ਰੂਹ ਕੰਬ ਜਾਏਗੀ ਤੇ ਕਲੇਜਾ ਜੇਕਰ ਹੈ ਚੀਰਿਆ ਜਾਏਗਾ। ਕਿਸ ਤਰੀਕੇ ਦੇ ਨਾਲ ਇੱਕ ਧੀ ਵੱਲੋਂ ਆਪਣੀ ਮਾਂ ਨੂੰ ਮਾਰਿਆ ਕੁੱਟਿਆ ਜਾ ਰਿਹਾ ਤੇ ਇੱਕ ਆਦਮੀ ਜੋ ਕਿ ਹੈ ਵੀਡੀਓ ਵੀ ਬਣਾ ਰਿਹਾ ਇਸ ਦੀ। ਜਿੱਦਾਂ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਲਗਾਤਾਰ ਧੀ ਵੱਲੋਂ ਮਾਂ ਨੂੰ ਮਾਰਿਆ ਜਾ ਰਿਹਾ। ਆਖਿਰਕਾਰ ਦੁਨੀਆ ਤੇ ਕੀ ਹੋ ਰਿਹਾ, ਜਿੱਥੇ ਇਹ ਪਵਿੱਤਰ ਰਿਸ਼ਤਾ ਜੋ ਕਿ ਸਭ ਤੋਂ ਸੁੱਚਾ ਤੇ ਉੱਚਾ ਮੰਨਿਆ ਜਾਂਦਾ ਸੀ, ਉੱਥੇ ਹੀ ਧੀ ਵੱਲੋਂ ਇਹੋ ਜਿਹੀ ਸ਼ਰਮਨਾਕ ਹਰਕਤਾਂ ਕੀਤੀਆਂ ਜਾ ਰਹੀਆਂ ਜਿਸ ਨੂੰ ਦੇਖ ਕੇ ਤੁਸੀਂ ਵੀ ਸੋਚਣ ਨੂੰ ਮਜਬੂਰ ਹੋ ਜਾਓਗੇ ਆਖਿਰਕਾਰ ਦੁਨੀਆ ਤੇ ਇਹ ਕੀ ਹੋ ਰਿਹਾ ਹੈ। ਇਹ ਵੀਡੀਓ ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅਣਮੁੱਖੇ ਢੰਗ ਨਾਲ ਮਾਂ ਨਾਲ ਵਿਵਹਾਰ ਕੀਤਾ ਜਾਂਦਾ ਹੈ। ਇਹ ਵੀਡੀਓ ਦੇਖ ਕੇ ਆਪਣੇ ਕਮੈਂਟ ਜੋ ਨੇ ਜ਼ਰੂਰ ਸਾਂਝੇ ਕਰਿਓ। ਧੰਨਵਾਦ। ਕਹਿੰਦੇ ਨੇ ਮਾਂ ਅਤੇ ਧੀ ਦਾ ਰਿਸ਼ਤਾ ਸਭ ਤੋਂ ਵਧੀਆ ਤੇ ਪਵਿੱਤਰ ਰਿਸ਼ਤਾ ਹੁੰਦਾ ਹੈ। ਜਿੱਥੇ ਧੀ ਆਪਣੇ ਮਾਂ ਦਾ ਕਰਦੀ ਹੈ ਤੇ ਮਾਂ ਆਪਣੀ ਧੀ ਦਾ ਕਰਦੀ ਹੈ, ਉੱਥੇ ਕੋਈ ਵੀ ਰਿਸ਼ਤਾ ਇੰਨਾ ਖਾਸ ਨਹੀਂ ਹੁੰਦਾ। ਪਰ ਅੱਜ ਤੁਹਾਡੇ ਨਾਲ ਉਹ ਘਟਨਾ ਸਾਂਝੀ ਕਰਨ ਜਾ ਰਹੇ ਹਾਂ ਜਿਸ ਨੇ ਮਾਂ ਤੇ ਅਤੇ ਧੀ ਦੇ ਰਿਸ਼ਤੇ ਤੇ ਸਵਾਲ ਖੜੇ ਕਰਤੇ ਹਨ। ਧੀ ਦੇ ਨਾਲ ਸਭ ਤੋਂ ਗੂੜਾ ਰਿਸ਼ਤਾ ਮਾਂ ਦਾ ਹੁੰਦਾ, ਪਰ ਜੇਕਰ ਧੀ ਵੱਲੋਂ ਇਹੋ ਜਿਹੀ ਸ਼ਰਮਨਾਕ ਹਰਕਤ ਕੀਤੀ ਜਾਂਦੀ ਹੈ ਤੇ ਕੋਈ ਕੀ ਹੀ ਕਹੇਗਾ। ਸਭ ਤੋਂ ਪਹਿਲਾਂ ਝਾਤ ਮਾਰੋ ਇਸ ਵੀਡੀਓ ਤੇ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਵੀਡੀਓ ਦੇ ਵਿੱਚ ਇੱਕ ਧੀ ਵੱਲੋਂ ਇਹੋ ਜਿਹੇ ਸ਼ਰਮਨਾਕ ਕੰਮ ਕੀਤਾ ਜਾਂਦਾ ਜਿਸ ਨੂੰ ਦੇਖ ਕੇ ਤੁਹਾਡੀ ਵੀ ਰੂਹ ਕੰਬ ਜਾਏਗੀ ਤੇ ਕਲੇਜਾ ਜੇ ਹੈ ਚੀਰਿਆ ਜਾਏਗਾ। ਕਿਸ ਤਰੀਕੇ ਦੇ ਨਾਲ ਇੱਕ ਧੀ ਵੱਲੋਂ ਆਪਣੀ ਮਾਂ ਨੂੰ ਮਾਰਿਆ ਕੁੱਟਿਆ ਜਾ ਰਿਹਾ ਤੇ ਇੱਕ ਆਦਮੀ ਜੋ ਕਿ ਹੈ ਵੀਡੀਓ ਵੀ ਬਣਾ ਰਿਹਾ ਇਸ ਦੀ। ਜਿੱਦਾਂ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਲਗਾਤਾਰ ਧੀ ਵੱਲੋਂ ਮਾਂ ਨੂੰ ਮਾਰਿਆ ਜਾ ਰਿਹਾ। ਆਖਿਰਕਾਰ ਦੁਨੀਆ ਤੇ ਕੀ ਹੋ ਰਿਹਾ, ਜਿੱਥੇ ਇਹ ਪਵਿੱਤਰ ਰਿਸ਼ਤਾ ਜੋ ਕਿ ਸਭ ਤੋਂ ਸੁੱਚਾ ਤੇ ਉੱਚਾ ਮੰਨਿਆ ਜਾਂਦਾ ਸੀ, ਉੱਥੇ ਹੀ ਧੀ ਵੱਲੋਂ ਇਹੋ ਜਿਹੀ ਸ਼ਰਮਨਾਕ ਹਰਕਤਾਂ ਕੀਤੀਆਂ ਜਾ ਰਹੀਆਂ ਜਿਸ ਨੂੰ ਦੇਖ ਕੇ ਤੁਸੀਂ ਵੀ ਸੋਚਣ ਨੂੰ ਮਜਬੂਰ ਹੋ ਜਾਓਗੇ ਆਖਿਰਕਾਰ ਦੁਨੀਆ ਤੇ ਇਹ ਕੀ ਹੋ ਰਿਹਾ ਹੈ। ਇਹ ਵੀਡੀਓ ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅਣਮੁੱਖੇ ਢੰਗ ਨਾਲ ਮਾਂ ਨਾਲ ਵਿਵਹਾਰ ਕੀਤਾ ਜਾਂਦਾ ਹੈ। ਇਹ ਵੀਡੀਓ ਦੇਖ ਕੇ ਆਪਣੇ ਕਮੈਂਟ ਜੋ ਨੇ ਜ਼ਰੂਰ ਸਾਂਝੇ ਕਰਿਓ। ਧੰਨਵਾਦ।